ਦੇ ਅਨੁਸਾਰ ਮਹੀਨਿਆਂ ਦੀ ਗਿਣਤੀ ਦੇ ਵਿੱਚ ਨੌਵਾਂ ਮਹੀਨਾ ਹੈ। ਨੌਵਾਂ ਮਹੀਨਾ ਮੰਗਰ ਤੇ ਦਸਵਾਂ ਮਹੀਨਾ ਪੋਹ। ਇਹਨਾਂ ਮਹੀਨਿਆਂ ਦੀ ਵਿਚਾਰ ਅੱਜ ਆਪਾਂ ਸਾਂਝੀ ਕਰਨੀ ਹੈ। ਸੋ ਆਓ ਅੱਜ ਦੇ ਵਿਚਾਰ ਦੀ ਪ੍ਰਾਰੰਭਤਾ ਕਰੀਏ। ਵਿਚਾਰ ਆਰੰਭ ਕਰਨ ਤੋਂ ਪਹਿਲਾਂ ਸਮੂਹ ਸੰਗਤ ਆਪਣੀ ਰਸਨਾ ਨੂੰ ਪਵਿੱਤਰ ਕਰੋ, ਆਪਣੇ ਆਪਣੇ ਪਰਿਵਾਰ ਅਤੇ ਸਰਬੱਤ ਜੀਅ ਜੰਤ ਦੇ ਭਲੇ ਦੇ ਲਈ ਪਿਆਰ ਦੇ ਨਾਲ ਉਚਾਰਨ ਕਰੋ ਜੀ, ਸਤਿਨਾਮ ਸ੍ਰੀ ਵਾਹਿਗੁਰੂ ਜੀ।
ਮੰਗਰ ਮਾਹਿ ਸੁਹੰਦੀਆਂ, ਹਰ ਪਿਰ ਸੰਗ ਬੈਠੜੀਆਂ। ਤਿਨ ਕੀ ਸ਼ੋਭਾ ਕਿਆ ਗਣੀ, ਜੇ ਸਾਹਿਬ ਮੇਲੜੀਆਂ।
ਮੰਗਰ ਦਾ ਮਹੀਨਾ ਨਾਨਕਸ਼ਾਹੀ ਕੈਲੰਡਰ ਅਨੁਸਾਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਵਿੱਚ ਦਰਜ ਬਾਰਾਂ ਮਾਹਾਂ ਦੀ ਬਾਣੀ ਦੀ ਤਰਤੀਬ ਦੇ ਅਨੁਸਾਰ ਇਹ ਨੌਵਾਂ ਮਹੀਨਾ ਆਉਂਦਾ ਹੈ ਸਾਲ ਦਾ। ਤੇ ਇਸ ਮਹੀਨੇ ਦੇ ਵਿੱਚ ਜਾਂਦੇ ਹੋਏ ਜੋ ਬਾਹਰੀ ਤੌਰ ਤੇ ਮੌਸਮ ਹੈ ਉਹ ਬਦਲ ਜਾਂਦਾ ਹੈ ਕਾਫੀ। ਜੋ ਗਰਮੀ ਦਾ ਸਮਾਂ ਸੀ ਲੰਘ ਜਾਂਦਾ ਹੈ ਤੇ ਹੁਣ ਠੰਡ ਦੀ ਆਰੰਭਤਾ ਹੋ ਚੁੱਕੀ ਹੈ। ਠੰਡ ਦੀ ਆਰੰਭਤਾ ਜਿਹੜੀ ਹੈ ਉਹ ਪਹਿਲਾਂ ਅੱਸੂ ਤੋਂ ਹੀ ਹੋ ਜਾਂਦੀ ਹੈ। ਕੱਤਕ ਦਾ ਮਹੀਨਾ ਆਇਆ, ਅੱਠਵਾਂ ਮਹੀਨਾ, ਤੇ ਕੱਤਕ ਦੇ ਮਹੀਨੇ 'ਚ ਆਪਾਂ ਵਿਚਾਰ ਕੀਤੀ ਸੀ, ਕਿਉਂਕਿ ਲੜੀ ਜੋੜ ਲਈਏ, ਜਦੋਂ ਲੜੀ ਜੋੜ ਕੇ ਕਥਾ ਦੀ ਮਹੀਨਿਆਂ ਦੀ ਚੱਲਦੇ ਹਾਂ ਤਾਂ ਗੁਰੂ ਦੀ ਗੱਲ, ਬਾਣੀ ਦੀ ਗੱਲ ਸਹਿਜੇ ਹੀ ਫਿਰ ਸਮਝ ਵਿੱਚ ਆਉਂਦੀ ਹੈ। ਤੋ ਕੱਤਕ ਦੇ ਮਹੀਨੇ ਦੇ ਵਿੱਚ ਗੁਰੂ ਸਾਹਿਬ ਜੀ ਨੇ ਵਰਣਨ ਕੀਤਾ ਸੀ, ਕੱਤਕ ਕਰਮ ਕਮਾਵਣੇ ਦੋਸ਼ ਨਾ ਕਾਹੂ ਜੋਗ। ਕੱਤਕ ਦੇ ਮਹੀਨੇ ਦੇ ਵਿੱਚ ਠੰਡ ਸ਼ੁਰੂ ਹੋ ਗਈ, ਆਲੇ ਦੁਆਲੇ ਠੰਡ ਹੋ ਚੁੱਕੀ ਹੈ, ਮੌਸਮ ਠੰਡਾ ਹੋ ਰਿਹਾ ਹੈ। ਪਰ ਹੇ ਮਨੁੱਖ, ਜੇ ਤੇਰੇ ਮਨ ਵਿੱਚ ਅਜੇ ਠੰਡ ਨਹੀਂ ਵਰਤੀ ਹੈ ਤਾਂ ਫਿਰ ਇਹਦੇ ਲਈ ਹੋ ਸਕਦਾ ਵੀ ਤੇਰੇ ਕਰਮਾਂ 'ਚ ਕੋਈ ਦੋਸ਼ ਹੋਵੇ, ਤੇਰੇ ਜੀਵਨ 'ਚ ਕੋਈ ਕਮੀ ਹੋਵੇ। ਕਿਉਂਕਿ ਬਾਰਾਂ ਮਾਹਾਂ ਦੋ ਤਰੀਕੇ ਨਾਲ ਗੁਰੂ ਸਾਹਿਬ ਨੇ ਬਿਆਨ ਕੀਤਾ ਹੈ। ਪਹਿਲਾ ਬਾਰਾਂ ਮਾਹ ਬਿਆਨ ਕੀਤਾ ਦਿਸਦੇ ਸੰਸਾਰ ਦਾ, ਜਗਤ ਦਾ ਬਾਹਰ ਮੁਖੀ। ਇਸ ਬਾਹਰ ਮੁਖੀ ਦਿਸਦੇ ਸੰਸਾਰ ਜਗਤ ਦੇ ਬਾਰਾਂ ਮਾਹਾਂ ਨੂੰ ਗੁਰੂ ਨੇ ਬਿਆਨ ਕਰਦੇ ਹੋਏ ਮਨੁੱਖ ਦੇ ਇੱਕ ਅੰਦਰਲੇ ਬਾਰਾਂ ਮਾਹਾਂ ਦਾ ਜ਼ਿਕਰ ਕੀਤਾ ਹੈ। ਬਾਹਰ ਜਿਵੇਂ ਸੂਰਜ ਦੇ ਨਾਲ ਰੁੱਤਾਂ ਬਦਲਦੀਆਂ ਨੇ, ਇਸੇ ਹੀ ਤਰ੍ਹਾਂ ਹੇ ਮਨੁੱਖ, ਤੇਰੇ ਅੰਦਰ ਵੀ ਜਦੋਂ ਵਿਚਾਰ ਬਦਲਦੇ ਰਹਿੰਦੇ ਹਨ, ਉਹਨਾਂ ਵਿਚਾਰਾਂ ਦੇ ਨਾਲ ਤੇਰੇ ਮਨ ਦੀ ਅਵਸਥਾ ਬਦਲ ਗਈ ਤੇ ਜਿਹੋ ਜਿਹੀ ਮਨ ਦੀ ਅਵਸਥਾ ਹੁੰਦੀ ਹੈ ਉਹੋ ਜਿਹੇ ਫਿਰ ਕਰਮ ਹੋ ਜਾਂਦੇ ਹਨ। ਕੱਤਕ ਦੇ ਮਹੀਨੇ 'ਚ ਬਾਹਰ ਦਾ ਬਾਰਾਂ ਮਾਹ ਤੇ ਬਦਲ ਰਿਹਾ ਹੈ, ਤਪਸ਼ ਘਟ ਗਈ ਹੈ, ਠੰਡ ਆ ਗਈ ਹੈ, ਪਰ ਜੇ ਤੇਰੇ ਅੰਦਰ ਅਜੇ ਠੰਡ ਨਹੀਂ ਆਈ, ਇਹਦਾ ਮਤਲਬ ਇਹ ਹੈ ਕਿ ਤੇਰੇ ਅੰਦਰ ਅਜੇ ਹਾੜ ਵਰਗੀ, ਜੇਠ ਵਰਗੀ ਗਰਮੀ ਹੈ। ਤਾਂ ਗੁਰੂ ਸਾਹਿਬ ਕਹਿੰਦੇ ਆਪਣੇ ਕਰਮਾਂ ਬਾਰੇ ਸੋਚ, ਤੇਰੇ ਕਰਮਾਂ 'ਚ ਕੋਈ ਕਮੀ ਰਹਿ ਗਈ ਹੈ। ਬਾਹਰ ਦੇ ਬਾਰਾਂ ਮਾਹਾਂ ਜਗਤ ਵਿੱਚ ਤੇ ਠੰਡ ਵਰਤ ਗਈ, ਪਰ ਤੇਰੇ ਅੰਦਰ ਠੰਡ ਨਾ ਵਰਤੀ ਪਿਆਰਿਆ। ਤਾਂ ਤੇ ਆਪਣੇ ਕਰਮਾਂ ਵੱਲ ਨੂੰ ਖਿਆਲ ਕਰ, ਕੋਈ ਕਰਮ ਐਸਾ ਤੇ ਨਹੀਂ ਹੋ ਰਿਹਾ ਜਿਹੜਾ ਕਰਮ ਮੈਨੂੰ ਅੰਦਰੋਂ ਤਪਾ ਕੇ ਰੱਖ ਰਿਹਾ ਹੈ, ਜਿਸ ਕਰਮ ਦੇ ਕਰਕੇ ਮੇਰੇ ਅੰਦਰ ਮੇਰੇ ਮਨ ਨੂੰ ਟਿਕਾਓ ਨਹੀਂ ਆ ਰਿਹਾ। ਕੱਤਕ ਦੇ ਮਹੀਨੇ ਵਿੱਚ ਨਿਗਾਹ ਪਵਾਈ ਕਰਮਾਂ ਦੇ ਉੱਪਰ, ਤੇ ਜਦੋਂ ਕਰਮਾਂ ਤੇ ਨਿਗਾਹ ਮਾਰੀ ਮਨੁੱਖ ਨੂੰ ਆਪਣੀਆਂ ਗਲਤੀਆਂ ਦਿਖਾਈ ਦੇਣ ਲੱਗੀਆਂ।
ਜਦੋਂ ਗਲਤੀਆਂ ਦਿਖਾਈ ਦਿੱਤੀਆਂ ਤਾਂ ਫਿਰ ਇੱਥੇ ਆ ਕੇ ਕੱਤਕ ਦੇ ਮਹੀਨੇ ਨੂੰ ਜਿੱਥੇ ਗੁਰੂ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਸੰਕੋਚਿਆ, ਮੇਰੇ ਪਾਤਸ਼ਾਹ ਮਹਾਰਾਜ ਜੀ ਕਹਿਣ ਲੱਗੇ, ਨਾਨਕ ਕੋ ਪ੍ਰਭ ਰਾਖ ਲੇਹ ਮੇਰੇ ਸਾਹਿਬ ਬੰਦੀ ਮੋਚ। ਬੰਦੀ ਮੋਚ ਕਹਿੰਦੇ ਨੇ ਜਿਹੜਾ ਬੰਦੀ ਖਾਨੇ ਦੇ ਵਿੱਚੋਂ, ਕੈਦ ਦੇ ਵਿੱਚੋਂ ਛੁਡਾ ਲੈਣ ਵਾਲਾ ਹੈ। ਮੈਂ ਤਾਂ ਕਰਮਾਂ ਦੀ ਕੈਦ ਵਿੱਚ ਫਸਿਆ ਹੋਇਆ ਹਾਂ ਤੇ ਮੇਰੇ ਸਾਹਿਬ ਜੀ ਤੂੰ ਚਾਹੇ ਮੈਨੂੰ ਇਹ ਕਰਮਾਂ ਦੀ ਕੈਦ ਤੋਂ ਛੁਡਾ ਸਕਦਾ ਹੈ। ਹੁਣ ਨਿਮਰਤਾ ਆਉਣ ਲੱਗ ਗਈ, ਨਿਮਾਣਾ ਹੋ ਗਿਆ, ਆਪਣੇ ਕਰਮਾਂ ਵੱਲ ਨੂੰ ਝਾਤੀ ਮਾਰੀ। ਫਰੀਦਾ ਜੇ ਤੂੰ ਅਕਲ ਲਤੀਫ ਕਾਲੇ ਲਿਖਣਾ ਲੇਖ, ਆਪਣੜੇ ਗਿਰਵਾਨ ਮਹਿ ਸਿਰ ਨੀਵਾਂ ਕਰ ਦੇਖ। ਆਪਣੇ ਅੰਦਰ ਝਾਤੀ ਮਾਰੀ। ਹੁਣ ਝਾਤੀ ਮਾਰੀ ਤੇ ਸਮਝ ਪਈ, ਤੇ ਜਿਸ ਮਨੁੱਖ ਨੂੰ ਸਮਝ ਪੈ ਜਾਏ ਉਹ ਆਪਣੇ ਜੀਵਨ 'ਚ ਸੁਧਾਰ ਵੀ ਲੈ ਆਉਂਦਾ ਹੈ, ਕੁਝ ਨਾ ਕੁਝ ਸੁਧਾਰ ਕਰ ਲੈਂਦਾ। ਸੁਧਾਰ ਕੀਤਾ, ਜਿਉਂ ਸੁਧਾਰ ਕੀਤਾ ਤਿਉਂ ਗੁਰਮੁਖੋ ਮਨ ਸੋਹਣਾ ਹੋਣਾ ਸ਼ੁਰੂ ਹੋ ਗਿਆ, ਮਨ ਦੇ ਵਿੱਚ ਵੀ ਠੰਡ ਆਉਣ ਲੱਗ ਪਈ। ਤੇ ਜਦੋਂ ਮਨ ਵਿੱਚ ਵੀ ਠੰਡ ਆਉਣ ਲੱਗ ਪਈ ਤੇ ਬਾਹਰਲੇ ਜਗਤ ਵਿੱਚ ਵੀ ਠੰਡ ਦਾ ਮੌਸਮ ਸ਼ੁਰੂ ਹੋ ਗਿਆ, ਦੋਵਾਂ ਦੇ ਵਿੱਚ ਠੰਡ ਵਰਤ ਗਈ। ਤਾਂ ਗੁਰੂ ਸਾਹਿਬ ਕਹਿੰਦੇ ਹੁਣ ਤੂੰ ਮੱਘਰ ਦੇ ਮਹੀਨੇ 'ਚ ਆ ਗਿਆ, ਜਿੱਥੋਂ ਅੱਜ ਦੀ ਵਿਚਾਰ ਆਰੰਭ ਹੋਣੀ ਹੈ। ਮੰਗਰ ਦਾ ਮਹੀਨਾ ਜਿਹੜਾ ਹੈ, ਇੱਥੇ ਆ ਕੇ ਹੁਣ ਤਨ ਬਾਹਰ ਦੀ ਠੰਡ ਨਾਲ ਠੰਡਾ ਹੈ, ਕਿਉਂਕਿ ਬਾਹਰ ਦੁਨੀਆ ਵਿੱਚ ਮੌਸਮ ਬਦਲ ਗਿਆ। ਤੇ ਮਨ ਨੇ ਜਦੋਂ ਕਰਮਾਂ ਵੱਲ ਝਾਤੀ ਮਾਰ ਕੇ ਆਪਣੇ ਕਰਮ ਸਵਾਰਨ ਦਾ ਯਤਨ ਕੀਤਾ ਤੇ ਮਨ ਦੇ ਵਿੱਚ ਵੀ ਟਿਕਾਊ ਆਉਣ ਲੱਗ ਪਿਆ। ਆਪਣੀਆਂ ਗਲਤੀਆਂ ਦਾ ਸੁਧਾਰ ਕਰਕੇ ਮਨੁੱਖ ਚੱਲ ਪਿਆ ਤੇ ਅੱਗੋਂ ਲਈ ਉਹਨੂੰ ਪਤਾ ਲੱਗ ਗਿਆ ਮੈਂ ਕਿਹੋ ਜਿਹੇ ਕਰਮ ਕਰਦੇ ਨੇ ਜਿਹਦੇ ਨਾਲ ਮੇਰੇ ਅੰਦਰ ਠੰਡ ਵਰਤੇ, ਮੇਰੇ ਅੰਦਰ ਟਿਕਾਊ ਆਵੇ, ਮੇਰੇ ਅੰਦਰ ਰਸ ਬਣ ਜਾਵੇ। ਹੁਣ ਤਨ ਵੀ ਠੰਡਾ ਹੈ ਤੇ ਮਨ ਵੀ ਠੰਡਾ ਹੈ ਤੇ ਆਨੰਦ ਬਣਨ ਲੱਗ ਪਿਆ। ਇਸ ਗੱਲ ਦਾ ਜ਼ਿਕਰ ਗੁਰੂ ਸਾਹਿਬ ਅੱਜ ਦੇ ਮੰਗਰ ਦੇ ਮਹੀਨੇ 'ਚ ਕਰਦੇ ਆ। ਜਿੱਥੇ ਵੀ ਮਹੀਨੇ ਦਾ ਨਾਮ ਗੁਰੂ ਸਾਹਿਬ ਨੇ ਲਿਖਿਆ ਹੈ, ਕੁਝ ਨਾ ਕੁਝ ਕੁਝ ਨਾ ਕੁਝ ਆਮ ਪ੍ਰਚਲਿਤ ਨਾਵਾਂ ਦੇ ਨਾਲ ਥੋੜਾ ਜਿਹਾ ਉਚਾਰਨ ਦਾ ਫਰਕ ਰੱਖਿਆ। ਮੱਘਰ ਆਪਾਂ ਸ਼ਬਦਾਂ ਵਿੱਚ ਬੋਲਦੇ ਹਾਂ ਮੱਘਰ, ਪਰ ਗੁਰਬਾਣੀ ਵਿੱਚ ਲਿਖਿਆ ਮੰਗਰ। ਮੰਮੇ ਤੇ ਟਿੱਪੀ, ਘੱਗੇ ਨੂੰ ਸਿਹਾਰੀ, ਰਾਰੇ ਨੂੰ ਸਿਹਾਰੀ, ਮੰਗਰ। ਉਚਾਰਨ ਵੀ ਮੰਗਰ ਕਰਾਂਗੇ ਇਸ ਦਾ। ਜੇ ਇਹਨੂੰ ਸੰਧੀ ਨਿਸ਼ੇਧ ਕਰ ਲਈਏ ਤਾਂ ਸੰਧੀ ਨਿਸ਼ੇਧ ਕਰਕੇ ਇਹ ਦੋ ਸ਼ਬਦ ਬਣ ਜਾਂਦੇ ਆ, ਮਨ ਘਰ। ਮਨ ਘਰ ਮਾਹੇ ਸੁਹੰਦੀਆਂ, ਅੰਦਰਲੇ ਮਨ ਘਰ ਦੇ ਵਿੱਚ ਉਹ ਸ਼ੋਭਾ ਪਾਉਣ ਲੱਗ ਪਈਆਂ ਜਿਨ੍ਹਾਂ ਨੇ ਆਪਣੇ ਅੰਦਰ ਝਾਤੀ ਮਾਰੀ। ਤੇ ਕਿਉਂ? ਕਿਉਂਕਿ ਹੁਣ ਕਰਮ ਸਵਾਰ ਲਏ। ਜਦੋਂ ਕਰਮ ਸਵਾਰ ਲਏ, ਮੇਰੇ ਪਾਤਸ਼ਾਹ ਜੀ ਕਹਿੰਦੇ ਹਰ ਪਿਰ ਸੰਗ ਬੈਠੜੀਆਂ, ਪੀਰ ਦੇ ਨਾਲ, ਮਾਲਕ ਜੀ ਦੇ ਨਾਲ ਬੈਠਣ ਲੱਗ ਪਏ। ਮਾਲਕ ਕੌਣ ਹੈ? ਸੱਚ। ਸੱਚ ਦੇ ਨਾਲ ਅੱਗੇ ਸੱਚ ਤੋਂ ਭੱਜਦਾ ਸੀ, ਕਿਉਂ? ਝੂਠ ਦਾ ਕੰਮ ਕਰਨਾ ਸੀ, ਧੋਖਾ ਦੇਣਾ ਸੀ, ਬੇਈਮਾਨੀ ਕਰਨੀ ਸੀ, ਤਾਂ ਮਨ 'ਚ ਟਿਕਾਊ ਨਹੀਂ ਸੀ, ਮਨ ਦੇ ਵਿੱਚ ਤਪਸ ਸੀ।
ਪਰ ਹੁਣ ਜਿਉਂ-ਜਿਉਂ ਸੱਚ ਦੇ ਨੇੜੇ ਹੋਣ ਲੱਗਿਆ ਤੇ ਟਿਕਾਊ ਆਉਣ ਲੱਗ ਪਿਆ, ਤੇ ਉਹ ਟਿਕਾਊ ਦੇ ਵਿੱਚ ਗੁਰੂ ਸਾਹਿਬ ਸੱਚੇ ਪਾਤਸ਼ਾਹ ਕਹਿੰਦੇ ਹੁਣ ਦੁਨੀਆ ਵੱਲ ਨੂੰ ਝਾਤੀ ਮਾਰ। ਦੁਨੀਆ ਦੇ ਵਿੱਚ ਝਾਤੀ ਮਾਰੀਏ ਤਾਂ ਆਪਣੇ ਪੰਜਾਬ ਦੇ ਵਿੱਚ ਦੇਖੀਏ ਗੁਰਮੁਖੋ, ਇਹ ਉਹ ਮਹੀਨੇ ਨੇ, ਕੱਤਕ ਦਾ ਮਹੀਨਾ, ਮੰਗਰ ਦਾ ਮਹੀਨਾ, ਮੌਸਮ ਠੰਡਾ ਹੋ ਜਾਂਦਾ ਹੈ। ਤਾਂ ਇਹਨਾਂ ਮਹੀਨਿਆਂ ਦੇ ਵਿੱਚ ਪੰਜਾਬ ਦੇ ਵਿੱਚ ਜਾਂ ਉੱਤਰੀ ਭਾਰਤ ਵਿੱਚ ਦੇਖੋ ਵਿਆਹ ਸ਼ਾਦੀਆਂ ਬਹੁਤ ਜ਼ਿਆਦਾ ਹੁੰਦੀਆਂ, ਬਹੁਤ ਜ਼ਿਆਦਾ। ਅਸੀਂ ਵੀ ਗੁਰੂ ਘਰਾਂ ਦੇ ਵਿੱਚ ਸੇਵਾ ਕਰਦੇ ਹਾਂ ਤੇ ਕਈ ਵਾਰੀ ਤਾਂ ਇੱਕ ਇੱਕ ਦਿਨ ਦੇ ਵਿੱਚ ਪੰਜ ਪੰਜ ਸੱਤ ਸੱਤ ਆਨੰਦ ਕਾਰਜ ਕਰਵਾਈਦੇ ਆ। ਬੜਾ ਇਸ ਸਮੇਂ ਦੇ ਵਿੱਚ ਉਤਸ਼ਾਹ ਬਣਦਾ ਹੈ, ਗਰਮੀ ਤੋਂ ਛੁਟਕਾਰਾ ਹੋ ਜਾਂਦਾ ਹੈ ਤੇ ਕੁਝ ਸਮਾਂ ਆਪਣੀਆਂ ਫਸਲਾਂ ਤੋਂ ਵੀ ਕਿਸਾਨਾਂ ਨੂੰ ਵਿਹਲ ਹੁੰਦੀ ਹੈ। ਤਾਂ ਇਸ ਵੇਲੇ ਫਿਰ ਘਰ ਵਸਦੇ ਆ ਘਰ, ਤੇ ਉਹ ਲੜਕੀਆਂ ਜਿਹੜੀਆਂ ਕੁਮਾਰੀਆਂ ਲੜਕੀਆਂ ਸੀ, ਜਿਹੜੇ ਕੁਮਾਰੇ ਲੜਕੇ ਸਨ, ਲੜਕੀਆਂ ਸੁਹਾਗਣਾਂ ਬਣੀ ਬਣ ਗਈਆਂ ਤੇ ਲੜਕੇ ਕੰਤ ਬਣ ਗਏ, ਤੇ ਉਹਨਾਂ ਦਾ ਇੱਕ ਨਵਾਂ ਜੀਵਨ ਸ਼ੁਰੂ ਹੋ ਗਿਆ, ਜ਼ਿੰਦਗੀ ਦਾ ਇੱਕ ਨਵਾਂ ਸਫ਼ਰ ਸ਼ੁਰੂ ਹੋ ਗਿਆ। ਤੇ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਦੇਖ ਦੁਨੀਆ ਦੇ ਵਿੱਚ ਨਿਗਾਹ ਮਾਰ ਕੇ ਦੇਖ, ਮੰਗਰ ਦੇ ਮਹੀਨੇ ਦੇ ਵਿੱਚ ਲੜਕੀਆਂ ਕੰਤ ਵਾਲੀਆਂ ਸੁਹਾਗਣਾਂ ਬਣ ਕੇ ਆਪਣੇ ਮਾਲਕ ਕੋਲੇ ਬਹਿ ਕੇ ਸ਼ੋਭਾ ਲੈ ਰਹੀਆਂ ਹਨ, ਸ਼ੋਭਾ ਪਾ ਰਹੀਆਂ ਹਨ। ਤੇ ਕੰਤ ਵੀ ਜਿਹੜਾ ਸੀ ਲੜਕਾ ਉਦਾਂ ਹੀ ਫਿਰਦਾ ਸੀ, ਪਰ ਹੁਣ ਜਦੋਂ ਵਿਆਹ ਹੋ ਗਿਆ ਉਹ ਵੀ ਘਰ ਪਰਿਵਾਰ ਵਾਲਾ ਬਣ ਗਿਆ ਤੇ ਉਹਦੀ ਵੀ ਇੱਕ ਵੱਖਰੀ ਸ਼ੋਭਾ ਹੋ ਗਈ, ਸਮਾਜ ਦੇ ਵਿੱਚ ਇੱਕ ਵੱਖਰੀ ਪੁੱਛ ਹੋ ਗਈ ਉਸ ਦੀ। ਤਾਂ ਮੇਰੇ ਪਾਤਸ਼ਾਹ ਜੀ ਫਰਮਾਉਂਦੇ ਨੇ ਇਦਾਂ ਹੀ, ਬਿਲਕੁਲ ਇਦਾਂ ਹੀ ਜਿਵੇਂ ਦੁਨੀਆ ਦੇ ਵਿੱਚ ਰਿਸ਼ਤੇ ਬਣੇ, ਆਨੰਦ ਬਣਨ ਲੱਗਿਆ, ਰਸ ਬਣਨ ਲੱਗਿਆ, ਇਦਾਂ ਹੀ ਹੇ ਮਨੁੱਖ, ਜਦੋਂ ਤੂੰ ਸੰਸਾਰ ਦੇ ਵਿੱਚ ਵਰਤ ਰਹੇ ਬਾਰਾਂ ਮਾਹਾਂ 'ਚ ਦੇਖੇਗਾ ਠੰਡ ਦਾ ਮੌਸਮ ਆਇਆ ਹੈ, ਇਦਾਂ ਹੀ ਜੇ ਕਿਤੇ ਤੇਰੇ ਮਨ ਵਿੱਚ ਵੀ ਠੰਡ ਆ ਜਾਵੇ, ਤੇਰੇ ਮਨ ਘਰ ਦੇ ਵਿੱਚ ਵੀ ਟਿਕਾਓ ਆਉਣ ਲੱਗ ਜਾਏ, ਤੂੰ ਆਪਣੇ ਕਰਮਾਂ ਦੇ ਵਿਚਾਰ ਕਰਕੇ ਆਪਣੇ ਕਰਮਾਂ ਦੇ ਵਿੱਚੋਂ ਸਪਸ਼ਟਤਾ ਸ਼ੁੱਧਤਾ ਲੈ ਕੇ ਆਵੇ, ਸੱਚ ਦੇ ਨੇੜੇ ਹੋ ਜਾਏ, ਮਾਲਕ ਦੇ ਨੇੜੇ ਹੋ ਜਾਏ, ਤੈਨੂੰ ਵੀ ਇਸੇ ਹੀ ਤਰ੍ਹਾਂ ਨਵੇਂ ਵਿਆਹਿਆਂ ਦੀ ਤਰ੍ਹਾਂ ਆਨੰਦ ਬਣਨ ਲੱਗ ਜਾਏਗਾ, ਰਸ ਬਣਨ ਲੱਗ ਜਾਏਗਾ। ਤੇ ਮੇਰੇ ਮਾਲਕ ਗੁਰੂ ਅਰਜਨ ਸਾਹਿਬ ਨੇ ਇਸ ਗੱਲ ਨੂੰ ਇਸ ਤਰ੍ਹਾਂ ਸਮਝਾਇਆ ਹੈ, ਮੰਗਰ ਮਾਹੇ ਸੁਹੰਦੀਆਂ, ਉਹ ਸ਼ੋਭਾ ਵਾਲੀਆਂ ਹੋ ਗਈਆਂ ਰੂਹਾਂ, ਉਹ ਜੀਵ ਇਸਤਰੀਆਂ ਮਨੁੱਖ, ਹਰ ਪਿਰ ਸੰਗ ਬੈਠੜੀਆਂ, ਜਿਹੜੀਆਂ ਮਾਲਕ ਦੇ ਨਾਲ ਬੈਠ ਗਈਆਂ, ਮਿਲ ਗਈਆਂ ਹਨ। ਤਿਨ ਕੀ ਸ਼ੋਭਾ ਕਿਆ ਗਣੀ ਜੇ ਸਾਹਿਬ ਮੇਲੜੀਆਂ ਹਨ। ਤੇ ਸਾਹਿਬ ਜੀ ਨੇ ਵੀ ਜਿਨ੍ਹਾਂ ਨੂੰ ਆਪਣੇ ਨਾਲ ਮੇਲ ਲਿਆ, ਆ ਜਾ ਭਾਈ, ਜੇ ਤੂੰ ਇਸ ਰਸਤੇ ਚੱਲਣਾ ਚਾਹੁੰਦਾ ਹੈ, ਜੇ ਤੂੰ ਆਪਣੇ ਜੀਵਨ ਨੂੰ ਸਵਾਰਨਾ ਚਾਹੁੰਦਾ ਹੈ, ਆ ਮੈਂ ਤੇਰੇ ਜੀਵਨ ਨੂੰ ਸਵਾਰਾਂ, ਮੈਂ ਵੀ ਚਾਹੁੰਦਾ ਤੂੰ ਜੀਵਨ ਨੂੰ ਸਵਾਰੇ। ਤੇ ਉਹਨਾਂ ਨੂੰ ਮਾਲਕ ਨੇ ਨੇੜੇ ਕੀਤਾ ਤੇ ਜਿਨ੍ਹਾਂ ਨੂੰ ਨੇੜੇ ਕਰ ਲਿਆ, ਸਾਹਿਬ ਜੀ ਫਰਮਾਉਂਦੇ ਹਨ ਤਿਨ ਕੀ ਸ਼ੋਭਾ ਕਿਆ ਗਣੀ, ਉਹਨਾਂ ਦੀ ਸ਼ੋਭਾ ਤੇ ਵਡਿਆਈ ਨੂੰ ਅਸੀਂ ਹੁਣ ਕਿਵੇਂ ਬਿਆਨ ਕਰਕੇ ਦੱਸੀਏ ਵੀ ਕਿੰਨੀ ਕੁ ਵਡਿਆਈ ਹੈ, ਕਿੰਨੀ ਕੁ ਸ਼ੋਭਾ ਹੈ। ਬਹੁਤ ਸ਼ੋਭਾ ਦੇ ਉਹ ਮਾਲਕ ਹੋ ਜਾਂਦੇ ਹਨ। ਤੋ ਇੱਥੇ ਸ਼ੁੱਧ ਉਚਾਰਨ ਦਾ ਆਪਾਂ ਧਿਆਨ ਕੀ ਰੱਖਣਾ ਹੈ?
ਪਹਿਲਾਂ ਤੇ ਜਦੋਂ ਮਹੀਨੇ ਦਾ ਨਾਮ ਉਚਾਰਨ ਕਰਨਾ ਹੈ, ਮੰਗਰ ਇਸ ਰੂਪ ਦੇ ਵਿੱਚ ਕਰਨਾ ਹੈ। ਜਦੋਂ ਅਖੀਰਲੇ ਜਿਹੜੇ ਸ਼ਬਦ ਆਉਣਗੇ ਬੈਠੜੀਆਂ, ਮੇਲੜੀਆਂ, ਤੇ ਇਸ ਤਰ੍ਹਾਂ ਹਾ ਪਿੱਛੇ ਮੁਕਤਾ ਹੈ, ਆ ਦਾ ਜਿਹੜਾ ਕੰਨਾ ਲੱਗਿਆ ਉਹਨੂੰ ਥੋੜਾ ਜਿਹਾ ਲਮਕਾ ਦੇਣਾ ਹੈ। ਇਸ ਤਰੀਕੇ ਨਾਲ ਆਪਾਂ ਇਹਦਾ ਉਚਾਰਨ ਕਰਨਾ ਹੈ। ਤਾਂ ਮੰਗਰ ਦੇ ਮਹੀਨੇ ਦੇ ਵਿੱਚ ਗੁਰੂ ਸਾਹਿਬ ਜੀ ਫਰਮਾਉਂਦੇ ਹਨ, ਜਿਹੜੇ ਤਨ ਕਰਕੇ ਵੀ ਸ਼ੁੱਧ ਕਰਮਾਂ ਵਾਲੇ ਹੋ ਗਏ ਤੇ ਬਾਹਰੋਂ ਤਨ ਨੂੰ ਵੀ ਠੰਡ ਲੱਗਣੀ ਸ਼ੁਰੂ ਹੋ ਗਈ, ਗਰਮੀ ਦੀ ਤਪਸ਼ ਮਿਟ ਗਈ, ਆਨੰਦ ਜਿਹਾ ਬਣ ਗਿਆ, ਤੇ ਜਿਨ੍ਹਾਂ ਨੇ ਆਪਣੇ ਕਰਮਾਂ ਨੂੰ ਸਵਾਰ ਲਿਆ ਉਹਨਾਂ ਦੇ ਮਨ ਵਿੱਚ ਵੀ ਆਨੰਦ ਬਣ ਜਾਂਦਾ ਹੈ।
ਤਨ ਮਨ ਮੌਲਿਆ ਰਾਮ ਸਿਉ, ਸੰਗ ਸਾਧ ਸਹੇਲੜੀਆਂ। ਸਾਧ ਜਨਾ ਤੇ ਬਾਹਰੀ, ਸੇ ਰਹਿਣ ਅਕੇਲੜੀਆਂ।
ਜਦੋਂ ਗੁਰਬਾਣੀ ਦੇ ਵਿੱਚ ਤਨ ਅਤੇ ਮਨ ਸ਼ਬਦ ਆਉਂਦਾ ਹੈ ਗੁਰਮੁਖੋ, ਆਪਾਂ ਧਿਆਨ ਕਰਨਾ। ਤਨ ਅਤੇ ਮਨ ਤੋਂ ਆਪਾਂ ਅਰਥ ਕਿਸ ਰੂਪ ਦੇ ਵਿੱਚ ਲੈਣਾ? ਤਨ ਦਾ ਹੈ ਸਰੀਰ, ਮਨ ਦਾ ਹੈ ਬੰਦੇ ਦਾ ਅੰਦਰਲਾ। ਇਹਨੂੰ ਆਪਾਂ ਇਦਾਂ ਅਰਥ ਦੇ ਰੂਪ ਵਿੱਚ ਲੈਣਾ। ਸਰੀਰ ਤੋਂ ਭਾਵ ਹੈ ਸਰੀਰ ਨਾਲ ਕੀਤੇ ਜਾਣ ਵਾਲੇ ਕਰਮ, ਮਨ ਤੋਂ ਭਾਵ ਹੈ ਅੰਦਰਲੇ ਵਿਚਾਰ। ਤੇ ਵੀ ਜੇ ਵਿਚਾਰ ਵੀ ਸਹੀ ਨੇ ਤੇ ਸਰੀਰ ਦੇ ਕਰਮ ਵੀ ਸਹੀ ਨੇ ਤਾਂ ਜੀਵਨ 'ਚ ਆਨੰਦ ਬਣ ਜਾਂਦਾ। ਜੇ ਕਰਮ ਨਹੀਂ ਸਹੀ ਤਾਂ ਵੀ ਆਨੰਦ ਨਹੀਂ ਹੈ, ਜੇ ਵਿਚਾਰ ਨਹੀਂ ਸਹੀ ਤਾਂ ਵੀ ਆਨੰਦ ਨਹੀਂ। ਹੁਣ ਕਹਿੰਦੇ ਤਨ ਕਰਕੇ ਤਾਂ ਬਾਹਰ ਦੇ ਬਾਰਾਂ ਮਾਹਾਂ 'ਚ ਆਨੰਦ ਬਣਿਆ, ਮਨ ਕਰਕੇ ਜਦੋਂ ਕਰਮ ਸਹੀ ਹੋ ਗਏ ਅੰਦਰਲੇ ਵਿਚਾਰਾਂ ਕਰਕੇ ਆਨੰਦ ਬਣ ਗਿਆ। ਪਰ ਇਹ ਹੋਇਆ ਕਿੱਦਾਂ? ਤਾਂ ਮੇਰੇ ਪਾਤਸ਼ਾਹ ਗੁਰੂ ਅਰਜਨ ਦੇਵ ਜੀ ਇਹਦਾ ਭੇਦ ਦੱਸਦੇ ਨੇ, ਇੱਥੇ ਯਾਦ ਰੱਖਿਓ। ਗੁਰੂ ਨੇ ਭੇਦ ਰੱਖੇ, ਕਈ ਗੱਲਾਂ ਗੁੱਝੀਆਂ ਸਮਝਾਈਆਂ ਤੇ ਪਰ ਸਮਝਾਈਆਂ ਇੰਨੇ ਸੌਖੇ ਤਰੀਕੇ ਨਾਲ ਨੇ ਤੇ ਅਸੀਂ ਕਈ ਵਾਰੀ ਉਦਾਂ ਹੀ ਇਗਨੋਰ ਜਿਹਾ ਕਰ ਦਿੰਦੇ ਹਾਂ, ਉਸ ਗੱਲ ਤੇ ਵਿਚਾਰ ਨਹੀਂ ਕਰਦੇ। ਤਾਂ ਮੇਰੇ ਪਾਤਸ਼ਾਹ ਜੀ ਕਹਿੰਦੇ ਤਨ ਮਨ ਮੌਲਿਆ ਰਾਮ ਸਿਉ। ਮੌਲਿਆ ਦਾ ਅਰਥ ਹੈ ਮੌਲ ਜਾਣਾ, ਆਨੰਦ ਵਿੱਚ ਆ ਜਾਣਾ। ਤਨ ਅਤੇ ਮਨ ਮੌਲ ਗਿਆ, ਭਾਵ ਮਨੁੱਖ ਦੇ ਕਰਮਾਂ ਦੇ ਵਿੱਚ ਵੀ ਆਨੰਦ ਹੈ, ਕਰਮਾਂ ਦੇ ਵਿੱਚ ਵੀ ਸਪਸ਼ਟਤਾ ਹੈ, ਮਨ ਭਾਵ ਵਿਚਾਰਾਂ ਦੇ ਵਿੱਚ ਵੀ ਸਪਸ਼ਟਤਾ ਤੇ ਆਨੰਦ ਬਣਿਆ ਹੋਇਆ ਹੈ। ਪਰ ਬਣਿਆ ਕਿੱਦਾਂ? ਤਾਂ ਸਾਹਿਬ ਜੀ ਕਹਿੰਦੇ ਇਹ ਆਨੰਦ ਬਣਿਆ ਹੈ ਸੰਗ ਸਾਧ ਸਹੇਲੜੀਆਂ। ਸਹੇਲੀਆਂ, ਜਿਸ ਤਰ੍ਹਾਂ ਲੜਕੀਆਂ ਦੀਆਂ ਸਹੇਲੀਆਂ ਹੁੰਦੀਆਂ ਨੇ ਨਾ, ਤਾਂ ਆਪਣੀਆਂ ਸਹੇਲੀਆਂ ਦੇ ਨਾਲ ਬਹਿ ਕੇ ਆਪਣੇ ਕੰਤ ਦੀਆਂ ਬਾਤਾਂ ਪਾਉਂਦੀਆਂ ਨੇ। ਇੱਦਾਂ ਹੀ ਮੇਰੇ ਮਾਲਕ ਸਤਿਗੁਰੂ ਫਰਮਾਉਂਦੇ ਹਨ, ਤੁਹਾਡੇ ਅੰਦਰ ਆਨੰਦ ਬਣੇਗਾ, ਤੁਹਾਡੇ ਕਰਮਾਂ ਦੇ ਵਿੱਚ, ਤੁਹਾਡੇ ਵਿਚਾਰਾਂ ਦੇ ਵਿੱਚ ਸ਼ੁੱਧਤਾ ਤੇ ਸਪਸ਼ਟਤਾ ਆਏਗੀ, ਨਿਖਾਰ ਆਵੇਗਾ। ਪਰ ਉਹਦੇ ਲਈ ਜ਼ਰੂਰੀ ਹੈ ਤੁਹਾਨੂੰ ਸਾਧੂਆਂ ਦੀ ਸੰਗਤ ਕਰਨੀ ਪਏਗੀ।
ਸਾਧੂ ਕੌਣ ਹੈ? ਸਾਧ ਨਾਮ ਨਿਰਮਲ ਜਾ ਕੇ ਕਰਮ, ਜਿਨ੍ਹਾਂ ਦੇ ਆਪਣੇ ਕਰਮ ਨਿਰਮਲ ਹੋ ਚੁੱਕੇ ਹਨ, ਜਿਨ੍ਹਾਂ ਦੇ ਆਪਣੇ ਵਿਚਾਰ ਨਿਰਮਲ ਹੋ ਚੁੱਕੇ ਹਨ, ਜਿਨ੍ਹਾਂ ਨੇ ਆਪਣੇ ਆਪ ਨੂੰ ਸਾਧ ਲਿਆ, ਸਾਧੇ ਹੋਇਆਂ ਦੀ ਸੰਗਤ ਕਰਕੇ ਤੂੰ ਸਾਧਿਆ ਜਾਵੇਂਗਾ। ਇਹ ਗੱਲ ਯਾਦ ਰੱਖੀ, ਮਨੁੱਖ ਜਦੋਂ ਵੀ ਕੁਝ ਸਿੱਖਦਾ ਹੈ ਨਾ, ਸੰਗਤ ਦੇ ਵਿੱਚੋਂ ਸਿੱਖਦਾ ਹੈ। ਨੁਕਤਾ ਹੈ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦਾ। ਤੇ ਪਹਿਲੇ ਪਾਤਸ਼ਾਹ ਗਰੀਬ ਨਵਾਜ ਗੁਰੂ ਨਾਨਕ ਸਾਹਿਬ ਜਗਤ ਦਾ ਉਧਾਰ ਕਰਦੇ ਜਿੱਥੇ ਵੀ ਗਏ, ਗੁਰੂ ਸਾਹਿਬ ਜੀ ਨੇ ਸੰਗਤਾਂ ਸਥਾਪਿਤ ਕੀਤੀਆਂ। ਸੰਗਤ ਜਿੱਥੇ ਜੁੜ ਬੈਠਦੀ ਸੀ ਉਸ ਅਸਥਾਨ ਨੂੰ ਕਹਿੰਦੇ ਸੀ ਧਰਮਸ਼ਾਲਾ, ਤਾਂ ਜੋ ਆਪਾਂ ਧਰਮ ਦੀ ਵਿਚਾਰ ਕਰੀਏ, ਇਹ ਜੀਵਨ ਦਾ ਜੋ ਕਰਤੱਵ ਹੈ ਇਹਦੀ ਵਿਚਾਰ ਕਰੀਏ। ਜਿੱਥੇ ਵੀ ਗੁਰੂ ਸਾਹਿਬ ਗਏ ਸੰਗਤਾਂ ਸਥਾਪਨ ਕੀਤੀਆਂ ਪਹਿਲੇ ਪਾਤਸ਼ਾਹ ਜੀ ਨੇ। ਉਹ ਸੰਗਤਾਂ ਦੇ ਅਸਥਾਨ ਹੀ ਬਾਅਦ ਵਿੱਚ ਜਾ ਕੇ ਗੁਰਦੁਆਰਾ ਸਾਹਿਬਾਨ ਕਹਿਲਾਏ ਹਨ। ਤੇ ਗੁਰਦੁਆਰੇ ਦੀ ਨਿਸ਼ਾਨੀ ਇਹ ਦਿੱਤੀ, ਗੁਰੂ ਦੁਆਰੈ ਹੋਏ ਸੋਝੀ ਪਾਏ ਸੀ, ਏਤ ਦੁਆਰੈ ਧੋਏ ਹੱਛਾ ਹੋਏ ਸੀ। ਇਹ ਤੇਰੇ ਸਰੀਰ ਦਾ ਮਨ ਦਾ ਭਾਂਡਾ ਜੇ ਇੱਥੇ ਧੋਵੇਂਗਾ ਗੁਰੂ ਦੇ ਦਰ ਤੇ, ਤੇ ਹੱਛਾ ਹੋ ਜਾਵੇਗਾ। ਤੋ ਗੁਰਦੁਆਰੇ ਸਾਹਿਬਾਨ ਸੰਗਤਾਂ ਦੇ ਮਿਲਾਪ ਦੇ ਅਸਥਾਨ ਨੇ। ਇੱਥੇ ਆ ਕੇ ਗੁਰੂ ਦੀ ਗੱਲ ਨੂੰ ਸੁਣ ਕੇ ਵਿਚਾਰਨਾ ਤੇ ਆਪਣੇ ਆਪ ਨੂੰ ਸ਼ੁੱਧ ਕਰਨ ਦਾ ਯਤਨ ਕਰਨਾ। ਪਰ ਹੁਣ ਸਾਡੇ 'ਚ ਸਮੱਸਿਆ ਕੀ ਆ ਗਈ? ਸਮੱਸਿਆ ਇਹ ਆ ਗਈ ਗੁਰਮੁਖੋ, ਗੁਰਦੁਆਰੇ ਸਾਹਿਬਾਨ ਕੇਵਲ ਅਸੀਂ ਪੂਜਾ ਦੇ ਸਥਾਨ ਬਣਾ ਲਏ ਤੇ ਇੱਥੇ ਆ ਕੇ ਅਸੀਂ ਬਸ ਵੀ ਮੱਥਾ ਟੇਕ ਲਿਆ ਤੇ ਬਸ ਬਹੁਤ ਇੱਥੇ ਗੱਲ ਹੋ ਗਈ। ਮੱਥਾ ਟੇਕਣ ਦਾ ਵੀ ਹੁਣ ਇੱਕ ਨਹੀਂ ਰਿਹਾ, ਦਸ ਦਸ ਥਾਵੇਂ ਇੱਕ ਇੱਕ ਗੁਰਦੁਆਰੇ 'ਚ ਮੱਥਾ ਟੇਕਿਆ ਜਾਂਦਾ। ਤੋ ਇਹ ਕੀ ਹੋ ਗਿਆ, ਅਸੀਂ ਮਤਲਬ ਮੱਥਾ ਟੇਕਣਾ ਹੀ ਮੰਨ ਲਿਆ ਸਾਰਾ ਕੁਝ। ਗੁਰੂ ਨੂੰ ਸੀਸ ਝੁਕਾਉਣਾ ਸੀ, ਪਰ ਗੁਰੂ ਨੂੰ ਸੀਸ ਏਦਾਂ ਝੁਕਾਉਣਾ ਸੀ, ਸੱਚੇ ਪਾਤਸ਼ਾਹ ਤੂੰ ਬੇਅੰਤ ਬੇਅੰਤ ਗੁਣਾਂ ਦਾ ਮਾਲਕ ਹੈ ਤੇ ਮੇਰੀ ਮੱਤ ਥੋੜੀ ਹੈ, ਮੈਂ ਆਪਣੀ ਮੱਤ ਤੇਰੇ ਅੱਗੇ ਝੁਕਾਉਣਾ। ਤੇ ਗੁਰੂ ਦੇ ਹਜ਼ੂਰ ਬੈਠ ਕੇ ਗੁਰੂ ਦੇ ਪਿਆਰਿਆਂ ਤੋਂ ਗੁਰੂ ਦੀ ਗੱਲ ਨੂੰ ਸੁਣਨਾ ਸੀ, ਵਿਚਾਰਨਾ ਸੀ, ਸਮਝਣ ਦਾ ਯਤਨ ਕਰਨਾ ਸੀ। ਪਰ ਹੋਇਆ ਕਿ ਇੱਥੇ ਪਹਿਲਾਂ ਸੰਗਤ ਨੇ ਇਦਾਂ ਕੀਤਾ, ਕੇਵਲ ਬਸ ਮੱਥਾ ਟੇਕ ਲਿਆ ਮਨ 'ਚ, ਬਸ ਠੀਕ ਹੈ ਜੀ। ਜਿਹੜੇ ਪ੍ਰਬੰਧਕ ਸੀ ਉਹਨਾਂ ਨੇ ਗਰੁੱਪ ਬਣਾਏ ਵੀ ਅੱਜ ਮੇਰੇ ਗਰੁੱਪ ਦਾ ਕਬਜ਼ਾ, ਕੱਲ੍ਹ ਨੂੰ ਆਪਾਂ ਦੂਜੇ ਦਾ ਕਬਜ਼ਾ ਨਹੀਂ ਹੋਣ ਦੇਣਾ। ਉਹ ਕਹਿੰਦੇ ਅਸੀਂ ਨੇ ਕਬਜ਼ਾ ਕਰਨਾ। ਜਿਹੜੀਆਂ ਸਾਡੀਆਂ ਸਿੱਖ ਸੰਸਥਾਵਾਂ ਸੀਗੀਆਂ, ਉਹਨਾਂ ਸੰਸਥਾਵਾਂ ਨੇ ਸਿੱਖੀ ਦਾ ਪ੍ਰਚਾਰ ਕਰਨ ਦੀ ਬਜਾਏ ਜਿੱਥੇ ਵੀ ਗਏ ਆਪੋ ਆਪਣੀਆਂ ਸੰਸਥਾਵਾਂ ਦੇ ਗੁਰਦੁਆਰੇ ਬਣਾ ਲਏ ਵੀ ਸਾਡਾ ਸਥਾਨ ਉੱਥੇ ਬਣਿਆ, ਸਾਡਾ ਸਥਾਨ ਉੱਥੇ ਬਣਿਆ, ਸਾਡੀ ਮਰਿਆਦਾ ਚੱਲੂਗੀ ਉੱਥੇ। ਆਪਣੇ ਆਪ ਨੂੰ ਹੀ, ਆਪਣੀ ਨਿੱਜਤਾ ਨੂੰ, ਆਪਣੇ ਹਉਮੈਵਾਦ ਨੂੰ ਹੀ ਪੱਕਿਆ ਕੀਤਾ ਉਹਨਾਂ ਲੋਕਾਂ ਨੇ। ਜਿਹੜੇ ਇਹਨਾਂ ਅਸਥਾਨਾਂ ਤੇ ਸੇਵਾ ਕਰਦੇ ਸੀ, ਗੁਰੂ ਕੇ ਗ੍ਰੰਥੀ ਸਿੰਘ, ਗੁਰੂ ਕੇ ਰਾਗੀ ਸਿੰਘ, ਉਹਨਾਂ ਨੇ ਵੀ ਬਹੁਤ ਵਾਰੀ ਦੇਖਿਆ ਵੀ ਇਹ ਤੇ ਭਾਈ ਸਾਡੀ ਡਿਊਟੀ ਆ, ਅਸੀਂ ਆਪਣੀ ਡਿਊਟੀ ਕਰ ਦੇਣੀ ਹੈ। ਤੋ ਸੇਵਾ ਕਿੱਥੇ ਗਈ? ਗੁਰੂ ਦੀ ਗੱਲ ਨੂੰ ਸਮਝਣਾ, ਗੁਰੂ ਦੀ ਗੱਲ ਨੂੰ ਵਿਚਾਰਨਾ, ਗੁਰੂ ਦੀ ਗੱਲ ਨੂੰ ਕਮਾਉਣਾ ਕਿੱਥੇ ਗਿਆ ਗੁਰਮੁਖੋ? ਤੋ ਇਸ ਕਰਕੇ ਅਸੀਂ ਹਰ ਇੱਕ ਪੱਖ ਤੇ, ਹਰ ਇੱਕ ਪੱਖ ਤੇ ਮਾਰ ਖਾ ਗਏ।
ਪਰ ਮੇਰੇ ਪਾਤਸ਼ਾਹ ਨੇ ਜਿਹੜੀ ਘਾੜਤ ਘੜਨ ਦੀ ਗੱਲ ਕੀਤੀ ਸੀ ਨਾ, ਉਹ ਘਾੜਤ ਘੜਨ ਦੀ ਗੱਲ ਹੀ ਸੰਗਤ ਵਿੱਚੋਂ ਕੀਤੀ ਸੀ। ਜਿਨ੍ਹਾਂ ਨੇ ਗੁਰੂ ਨਾਨਕ ਸਾਹਿਬ ਦੀ ਸੰਗਤ ਕੀਤੀ, ਉਹਨਾਂ ਦੇ ਜੀਵਨ ਬਦਲੇ। ਜਿਨ੍ਹਾਂ ਨੇ ਗੁਰੂ ਨਾਨਕ ਦੀ ਸੰਗਤ ਕਰਨ ਵਾਲਿਆਂ ਦੀ ਸੰਗਤ ਕੀਤੀ, ਉਹਨਾਂ ਦੇ ਜੀਵਨ ਬਦਲੇ। ਸੰਗ ਸਾਧ ਸਹੇਲੜੀਆਂ, ਸਾਧੂਆਂ ਗੁਰਮੁਖਾਂ ਜਿਨ੍ਹਾਂ ਨੇ ਆਪਣੇ ਜੀਵਨ ਨੂੰ ਸਾਧਿਆ, ਜਦੋਂ ਤੱਕ ਉਹਨਾਂ ਦੀ ਸੰਗਤ ਨਹੀਂ ਕਰਾਂਗੇ ਉਦੋਂ ਤੱਕ ਆਪਣੇ ਜੀਵਨ ਨੂੰ ਸਾਧ ਨਹੀਂ ਸਕਾਂਗੇ। ਤੋ ਇੱਥੇ ਹੁਣ ਦਾਇਰੇ ਨੂੰ ਸੀਮਤ ਨਾ ਕਰ ਲੈਣਾ। ਕਈ ਵਾਰੀ ਅਸੀਂ ਦਾਇਰਾ ਸੀਮਤ ਕਰ ਲੈਂਦੇ ਹਾਂ ਕਿ ਕੇਵਲ ਧਾਰਮਿਕ ਪੱਖ ਤੇ ਨਹੀਂ, ਜੇ ਦੁਨੀਆ ਦੇ ਵਿੱਚ ਵੀ ਕਾਮਯਾਬੀ ਲੈਣੀ ਹੈ ਤਾਂ ਦੁਨੀਆ ਦੇ ਵਿੱਚ ਵੀ ਉਹਨਾਂ ਦੀ ਸੰਗਤ ਕਰਨੀ ਪਏਗੀ ਜਿਨ੍ਹਾਂ ਨੇ ਦੁਨੀਆ ਦੇ ਕਿਸੇ ਨਾ ਕਿਸੇ ਫੀਲਡ ਵਿੱਚ ਕਾਮਯਾਬੀ ਪ੍ਰਾਪਤ ਕੀਤੀ ਹੈ। ਮੈਂ ਇੰਡੀਆ ਦੇ ਇੱਕ, ਮੈਨੂੰ ਹੁਣ ਨਾਮ ਭੁੱਲ ਗਿਆ, ਮੁਸਲਮਾਨ ਨੌਜਵਾਨ ਲੜਕਾ ਸੀ, ਉਹਦਾ ਪੜ੍ਹ ਰਿਹਾ ਸੀਗਾ, ਉਹ ਆਈ ਪੀ ਐਸ ਆਫਿਸ ਆਫੀਸਰ ਬਣਿਆ ਤੇ ਉਹਨੂੰ ਪੁੱਛਿਆ ਵੀ ਇੰਨੀ ਛੋਟੀ ਉਮਰ ਦੇ ਵਿੱਚ, ਅਜੇ ਇੱਕੀਵਾਂ ਇੱਕੀਵਾਂ ਸਾਲ ਸੀ, ਵੀ ਤੂੰ ਕਿੱਦਾਂ ਇਹ ਪ੍ਰਾਪਤ ਕਰ ਲਿਆ? ਤਾਂ ਉਹਨੇ ਦੱਸਿਆ ਕਿ ਮੇਰੇ ਸਕੂਲ ਦੇ ਵਿੱਚ ਇਸ ਤਰ੍ਹਾਂ ਕੋਈ ਪ੍ਰੋਗਰਾਮ ਸੀ, ਮੈਂ ਦਸਵੀਂ 'ਚ ਪੜ੍ਹਦਾ ਸੀ ਤੇ ਉੱਥੇ ਜਿਹੜਾ ਅਫਸਰ ਆਇਆ, ਗੱਡੀ ਤੇ ਨੀਲੀ ਬੱਤੀ ਲੱਗੀ ਸੀ, ਮੈਨੂੰ ਬੜਾ ਚੰਗਾ ਲੱਗਿਆ ਤੇ ਮੈਂ ਉਹਨਾਂ ਕੋਲ ਜਾ ਕੇ ਸਵਾਲ ਕੀਤਾ ਵੀ ਮੈਂ ਕਿੱਦਾਂ ਇੱਦਾਂ ਬਣ ਸਕਦਾ, ਮੈਨੂੰ ਵੀ ਇਹੋ ਜਿਹੀ ਗੱਡੀ ਮਿਲ ਜਾਏ। ਤਾਂ ਉਸ ਅਫਸਰ ਨੇ ਬੱਚੇ ਦੀ ਭਾਵਨਾ ਦੇਖੀ ਤੇ ਉਹਨੂੰ ਗਾਈਡ ਕੀਤਾ ਤੇ ਉਹ ਉਸ ਪ੍ਰਾਪਤੀ ਕਰ ਗਿਆ, ਉਹ ਪ੍ਰਾਪਤੀ ਤੇ ਆ ਗਿਆ। ਤੋ ਇਦਾਂ ਹੀ ਦੁਨੀਆ ਦੇ ਵਿੱਚ ਵੀ ਜਿਸ ਨੇ ਚੱਲਣਾ ਹੈ ਤੇ ਜਿਹਨੇ ਉਹ ਰਸਤੇ ਨੂੰ ਸਾਧਿਆ, ਉਹ ਰਸਤਾ ਦੇਖ ਕੇ ਚੱਲਣਾ ਪਏਗਾ। ਇੱਕ ਪਰਿਵਾਰਕ ਤੌਰ ਤੇ ਵੀ ਦੇਖ ਲਓ, ਇੱਕ ਇਸਤਰੀ, ਇੱਕ ਪਤਨੀ, ਉਹ ਆਪਣੇ ਘਰ 'ਚ ਸੁਖੀ ਵਸ ਰਹੀ ਹੈ, ਉਹਦੀ ਸਾਰੇ ਇੱਜ਼ਤ ਹੈ, ਉਹਦੀ ਰਿਸਪੈਕਟ ਹੈ। ਤੇ ਅੱਜ ਜੇ ਕਿਸੇ ਦੇ ਘਰ 'ਚ ਕਲੇਸ਼ ਹੈ ਤਾਂ ਉਹਨੂੰ ਜਾ ਕੇ ਦੂਜੀ ਨੂੰ ਪੁੱਛਣਾ ਪਏਗਾ, ਭੈਣੇ ਇਹੋ ਜਿਹਾ ਤੂੰ ਕਿਹੜਾ ਮੰਤਰ ਸਾਧਿਆ ਹੋਇਆ, ਕਿਹੜਾ ਗੁਣ ਸਾਧਿਆ ਹੋਇਆ ਕਿ ਸਾਰੇ ਤੇਰੀ ਰਿਸਪੈਕਟ ਕਰਦੇ ਆ। ਇੱਕ ਬੰਦਾ ਜੇ ਦੂਜੇ ਘਰ ਨੂੰ ਦੇਖਦਾ ਹੈ ਕਿ ਅੱਜ ਉਹਨਾਂ ਦੇ ਘਰ 'ਚ ਬੜਾ ਸੁੱਖ ਤੇ ਆਨੰਦ ਹੈ, ਤਾਂ ਉੱਥੇ ਜਾ ਕੇ ਉਹਨੂੰ ਉਹਦੇ ਤੱਕ ਵਿਚਾਰ ਕਰਨੀ ਪੈਗੀ, ਉਸ ਘਰ ਦੇ ਮਾਲਕ ਤੱਕ, ਵੀ ਤੂੰ ਇਹੋ ਜਿਹਾ ਕੀ ਕੀਤਾ ਬਈ, ਤੇਰੇ ਕੋਲ ਇੰਨਾ ਆਨੰਦ ਤੇ ਰਸ ਹੈ, ਤੇਰੇ ਕੋਲ ਇੰਨਾ ਸੁੱਖ ਹੈ, ਪਰਿਵਾਰ ਦਾ ਸੁੱਖ ਹੈ। ਤੋ ਇਹ ਹੈ ਸੰਗ ਸਾਧ ਸਹੇਲੜੀਆਂ। ਸਾਧ ਦਾ ਅਰਥ ਹੈ ਸਾਧਿਆ ਹੋਇਆ। ਜਿਸ ਨੇ ਉਸ ਫੀਲਡ ਵਿੱਚ ਆਪਣੇ ਆਪ ਨੂੰ ਸਾਧਿਆ ਹੋਇਆ ਹੈ, ਜਦੋਂ ਤੁਸੀਂ ਉਹਨਾਂ ਦੀ ਸੰਗਤ ਕਰੋਗੇ, ਉਹਨਾਂ ਦੇ ਵਿਚਾਰ ਲਓਗੇ, ਉਹਨਾਂ ਦੇ ਵਿਚਾਰਾਂ ਅਨੁਸਾਰ ਆਪਣੇ ਵਿਚਾਰਾਂ ਨੂੰ ਤਰਤੀਬ ਦੇਵੋਗੇ। ਐਜ਼ it is ਤਾਂ ਨਹੀਂ ਕੋਈ ਮੰਨ ਸਕਦਾ, ਆਪਣੇ ਵਿਚਾਰਾਂ ਨੂੰ ਉਹਨਾਂ ਦੇ ਮੁਤਾਬਕ ਤਰਤੀਬ ਦੇਵੋਗੇ ਤਾਂ ਜ਼ਰੂਰ ਹੀ ਜ਼ਰੂਰ ਹੀ ਆਪਣੇ ਵਿਚਾਰਾਂ ਨੂੰ ਸਾਧਦਾ ਜਿਹੜਾ ਬੰਦਾ, ਉਹ ਆਪਣੇ ਵਿਹਾਰ ਨੂੰ ਵੀ ਸਾਧ ਲੈਂਦਾ, ਆਪਣੇ ਕਰਮਾਂ ਨੂੰ ਸਾਧ ਲੈਂਦਾ ਤੇ ਉਹਨੂੰ ਆਨੰਦ ਬਣ ਜਾਂਦਾ, ਉਹਨੂੰ ਰਸ ਬਣ ਜਾਂਦਾ। ਮੇਰੇ ਪਾਤਸ਼ਾਹ ਗੁਰੂ ਅਰਜਨ ਸਾਹਿਬ ਫਰਮਾਉਂਦੇ ਨੇ, ਹੁਣ ਮੰਗਰ ਦੇ ਮਹੀਨੇ ਦੇ ਵਿੱਚ ਸੰਸਾਰ ਦੇ ਵਿੱਚ ਬਾਰਾਂ ਮਾਹ ਰੁੱਤਾਂ ਬਦਲਦੀਆਂ, ਠੰਡ ਪੈ ਗਈ। ਜਿਹਨੇ ਗੁਰਮੁਖਾਂ ਦੀ ਸਾਧਿਆਂ ਹੋਇਆਂ ਦੀ ਸੰਗਤ ਕੀਤੀ, ਉਹਦੇ ਮਨ ਵਿੱਚ ਵੀ ਠੰਡ ਪੈ ਗਈ, ਆਨੰਦ ਬਣ ਗਿਆ। ਪਰ ਹੁਣ ਦੂਜਾ ਪੱਖ ਵੀ ਸੱਚੇ ਪਾਤਸ਼ਾਹ ਦਿਖਾਉਂਦੇ ਹੋਏ ਅਗਲੀ ਪੰਕਤੀ 'ਚ ਕਹਿ ਰਹੇ ਹਨ, ਇਹ ਗੱਲ ਯਾਦ ਰੱਖਿਓ ਗੁਰਮੁਖੋ, ਸਾਧ ਜਨਾਂ ਤੇ ਬਾਹਰੀ ਸੇ ਰਹਿਣ ਅਕੇਲੜੀਆਂ। ਹੁਣ ਜਿਹੜੀਆਂ ਸਾਧਾਂ ਤੋਂ ਬਾਹਰ ਰਹਿ ਗਈਆਂ, ਸਾਧਿਆਂ ਹੋਇਆਂ ਦੀ ਸੰਗਤ ਨਾ ਕੀਤੀ, ਉਹ ਰਹਿਣ ਇਕੇਲੜੀਆਂ, ਉਹ ਇਕੱਲੀਆਂ ਰਹਿ ਗਈਆਂ। ਉਹਨਾਂ ਦੇ ਅੰਦਰ ਫਿਰ ਉਹ ਤਾਕਤ ਆ ਹੀ ਨਹੀਂ ਸਕੀ, ਵਿਚਾਰਾਂ ਦੀ ਸਪਸ਼ਟਤਾ ਆ ਨਹੀਂ ਸਕੀ, ਜੀਵਨ ਨੂੰ ਸਾਧਨ ਦੀ ਸਪਸ਼ਟਤਾ ਆ ਨਹੀਂ ਸਕੀ, ਸ਼ੁੱਧਤਾ ਆ ਨਹੀਂ ਸਕੀ, ਉਹ ਬਾਹਰ ਹੀ ਰਹਿ ਗਈਆਂ। ਜਿਨ੍ਹਾਂ ਨੇ ਇਦਾਂ ਸੰਗਤ ਨਹੀਂ ਕੀਤੀ। ਸਾਧਿਆਂ ਹੋਇਆਂ ਦੀ ਸੰਗਤ ਕਰਨੀ ਪਏਗੀ। ਤੇ ਸਭ ਤੋਂ ਵੱਡੇ ਸਾਧੇ ਹੋਏ ਕੌਣ ਨੇ? ਜਿਵੇਂ ਸਾਡੇ ਗੁਰੂ ਸਾਹਿਬਾਨ ਜੀ, ਭਗਤ ਸਾਹਿਬਾਨ ਜੀ ਹਨ। ਤੇ ਉਹਨਾਂ ਨੇ ਆਪਣੀ ਦੁਨੀਆ ਦੀ ਕਿਰਤ ਕਮਾਈ ਕਰਦੇ ਹੋਏ ਆਪਣੇ ਜੀਵਨ ਵੀ ਸਫਲੇ ਕੀਤੇ ਤੇ ਸਮਾਜ ਨੂੰ, ਦੁਨੀਆ ਨੂੰ, ਮਨੁੱਖਤਾ ਨੂੰ ਰਹਿੰਦੇ ਸੰਸਾਰ ਤੱਕ ਸੇਧ ਦਿੱਤੀ ਹੈ, ਜੋ ਉਹਨਾਂ ਦਾ ਉਪਦੇਸ਼ ਗੁਰੂ ਗ੍ਰੰਥ ਸਾਹਿਬ ਵਿੱਚ ਸੰਭਾਲਿਆ ਹੋਇਆ। ਤੋ ਗੁਰਮੁਖੋ, ਇਹ ਗੱਲ ਯਾਦ ਰੱਖਿਓ, ਜਿਹੜਾ ਤੇ ਬਾਹਰ ਰਹਿ ਗਿਆ ਉਸ ਗੱਲ ਤੋਂ, ਉਹ ਉਹਦਾ ਜਿਹੜਾ ਦੁੱਖ ਹੈ ਉਹ ਫਿਰ ਬਿਆਨ ਨਹੀਂ ਹੋ ਸਕੇਗਾ। ਸਾਧ ਜਨਾਂ ਤੇ ਬਾਹਰੀ ਸੇ ਰਹਿਣ ਇਕੇਲੜੀਆਂ, ਇਕੱਲੇ ਰਹਿ ਗਏ। ਜਿਵੇਂ ਤਿਲਾਂ ਦਾ ਬੂਟਾ ਗੁਰੂ ਸਾਹਿਬ ਆਸਾ ਕੀ ਵਾਰ ਚ ਦ੍ਰਿਸ਼ਟਾਂਤ ਦਿੰਦੇ ਨੇ, ਉਹਦੇ ਵਿੱਚ ਉਹ ਇੱਕ ਇਕੱਲਾ ਰਹਿ ਗਿਆ। ਕਿਸਾਨ ਨੇ ਦੇਖਿਆ ਵੀ ਇਹ ਇਕੱਲੇ ਰਹੇ ਤਿਲਾਂ ਦੇ ਬੂਟੇ ਦੀਆਂ ਫਲੀਆਂ ਦੇ ਵਿੱਚ ਤਾਂ ਸਵਾਹ ਹੀ ਹੈ, ਫਲੀਆਂ ਹੈ ਫੁੱਲੀਆਂ ਹੈ ਬੱਪੜੇ ਭੀ ਤਨ ਵਿੱਚ ਸਵਾਹ, ਉਹ ਚ ਸਵਾਹ ਹੀ ਰਹਿ ਗਈ। ਕਿਸਾਨ ਨੇ ਇੱਕ ਪਾਸੇ ਛੱਡ ਦਿੱਤਾ ਵੀ ਦੇਖਣ ਨੂੰ ਵਧਿਆ ਫੁੱਲਿਆ ਤੇ ਹੈ, ਪਰ ਅੰਦਰ ਤੇਰੇ ਸਵਾਹ ਹੈ। ਦੇਖਣ ਨੂੰ ਦੁਨੀਆ 'ਚ ਸਰੀਰ ਤਾਂ ਗਰੋਥ ਕਰਦਾ ਜਾਏਗਾ, ਪਰਿਵਾਰ ਤੇ ਬਣਦਾ ਜਾਏਗਾ, ਸਰੀਰ ਬੁੱਢਾ ਵੀ ਹੋ ਜਾਏਗਾ, ਦੇਖਣ ਨੂੰ ਲੱਗੇਗਾ ਬੜੀ ਜ਼ਿੰਦਗੀ ਹੰਢਾ ਲਈ, ਪਰ ਅੰਦਰ ਕੀ ਸਵਾਹ, ਸਾਧਿਆ ਨਹੀਂ ਨਾ ਆਪਣੇ ਆਪ ਨੂੰ। ਤਾਂ ਮੇਰੇ ਪਾਤਸ਼ਾਹ ਜੀ ਫਰਮਾਉਂਦੇ ਹਨ, ਜੇ ਤੂੰ ਮੰਗਰ ਦੇ ਮਹੀਨੇ ਵਰਗੀ ਠੰਡ ਆਪਣੇ ਅੰਦਰ ਚਾਹੁੰਦਾ ਹੈ ਤਾਂ ਤੈਨੂੰ ਆਪਣੇ ਵਿਚਾਰਾਂ ਨੂੰ ਸੁਧਾਰਨਾ ਪਏਗਾ, ਸਵਾਰਨਾ ਪਏਗਾ, ਤੇ ਉਹਨਾਂ ਵਿਚਾਰਾਂ ਨੂੰ ਸਵਾਰਨ ਤੇ ਸੁਧਾਰਨ ਲਈ ਗੁਰਮੁਖਾਂ ਦੀ ਸੰਗਤ ਕਰਨੀ ਪਊਗੀ, ਸਾਧਿਆਂ ਹੋਇਆਂ ਦੀ ਸੰਗਤ ਕਰਨੀ ਪਏਗੀ। ਜੇ ਤੂੰ ਸੰਗਤ ਕਰਦਾ ਹੈ ਫਿਰ ਜ਼ਰੂਰ ਹੀ ਤੇਰੇ ਮਨ ਵਿੱਚ ਵੀ ਠੰਡ ਵਰਤੇਗੀ। ਜੇ ਤੂੰ ਸੰਗਤ ਤੋਂ ਬਾਹਰ ਰਹਿ ਜਾਂਦਾ ਹੈ ਤਾਂ ਤੂੰ ਇਕੱਲੇ ਹੀ ਸਖਣੇ ਹੀ ਰਹਿ ਜਾਣਾ ਹੈ।
ਤਿਨ ਦੁੱਖ ਨਾ ਕਬਹੂ ਉਤਰੈ, ਸੇ ਜਮ ਕੈ ਵਸ ਪੜੀਆਂ। ਜਿਨੀ ਰਾਵਿਆ ਪ੍ਰਭ ਆਪਣਾ, ਸੇ ਦਿਸਨ ਨਿਤ ਖੜੀਆਂ।
ਹੁਣ ਜੇ ਸਾਧੇ ਹੋਇਆਂ ਦੀ ਸੰਗਤ ਨਾ ਕੀਤੀ ਫਿਰ ਨੁਕਸਾਨ ਕੀ ਹੋਵੇਗਾ? ਗਰੀਬ ਨਵਾਜ ਕਹਿੰਦੇ ਇਕੱਲਾ ਰਹਿ ਜਾਏਗਾ। ਪਰ ਹੁਣ ਕੋਈ ਕਹੇ ਵੀ ਇਦਾਂ ਵੀ ਕੀ ਹੋ ਚੱਲਿਆ ਹੈ, ਤਾਂ ਗਰੀਬ ਨਵਾਜ ਕਹਿੰਦੇ ਇੱਥੇ ਗੱਲ ਖਤਮ ਨਹੀਂ ਹੋਣੀ। ਤੇ ਜਿਹੜਾ ਦੁੱਖ ਤੈਨੂੰ ਇਕੱਲਤਾ ਦੇ ਵਿੱਚ ਆਵੇਗਾ ਨਾ, ਤਿਨ ਦੁੱਖ ਨਾ ਕਬਹੂ ਉਤਰੈ, ਐਡੇ ਵੱਡੇ ਦੁੱਖ ਤੇਰੇ ਮਨ ਨੂੰ ਵਿਆਪਣਗੇ ਕਿ ਉਹ ਦੁੱਖ ਉਤਾਰਿਆ ਨਹੀਂ ਉਤਰ ਸਕਦੇ ਹਨ। ਬਾਹਰ ਦੇ ਦੁਨੀਆ ਦੇ ਬਾਰਾਂ ਮਾਹਾਂ ਨੂੰ ਚੱਲਦੇ ਚੱਲਦੇ ਮੰਗਰ ਦਾ ਮਹੀਨਾ ਆ ਜਾਏਗਾ, ਠੰਡ ਹੋ ਗਈ, ਪੋਹ ਦਾ ਮਹੀਨਾ ਆ ਗਿਆ, ਠੰਡ ਹੋ ਗਈ, ਪਰ ਤੇਰੇ ਅੰਦਰਲੇ ਮਨ ਦੀ, ਤੇਰੇ ਅੰਦਰਲੇ ਬਾਰਾਂ ਮਾਹਾਂ ਦੀ ਅਵਸਥਾ ਹਾੜ ਦੇ ਮਹੀਨੇ ਤਰ੍ਹਾਂ ਤਪਦੀ ਰਹਿਣੀ ਹੈ। ਉੱਥੇ ਨਹੀਂ ਬਦਲੇਗਾ, ਉੱਥੇ ਨਹੀਂ ਠੰਡ ਆਵੇਗੀ।
ਤਾਂ ਪਾਤਸ਼ਾਹ ਜੀ ਫਰਮਾਉਂਦੇ ਹਨ, ਤੂੰ ਜੇ ਜੀਵਨ ਨੂੰ ਸਾਧੇਗਾ ਨਹੀਂ। ਅਸੀਂ ਬੱਚਿਆਂ ਨੂੰ ਸਕੂਲਾਂ ਵਿੱਚ ਭੇਜਦੇ ਹਾਂ, ਬੱਚਾ ਪੜ੍ਹਦਾ ਹੈ, ਸਕੂਲ 'ਚ ਕੀ ਪੜ੍ਹਦਾ ਹੈ? ਜਿਹੜਾ ਲਿਟਰੇਚਰ ਹੈ ਜੋ ਕਿਸੇ ਵੀ ਸਬਜੈਕਟ ਦਾ ਬੱਚੇ ਨੂੰ ਪੜ੍ਹਾਇਆ ਜਾਂਦਾ, ਉਹ ਉਹਨਾਂ ਲੋਕਾਂ ਦੀਆਂ ਲਿਖਤਾਂ ਨੇ ਜਿਨ੍ਹਾਂ ਨੇ ਆਪਣੇ ਜੀਵਨ ਨੂੰ ਸਾਧਿਆ ਤੇ ਸਵਾਰਿਆ ਹੁੰਦਾ। ਉਹ ਮਹਾਨ ਗਿਆਨਵਾਨ ਲੋਕਾਂ ਦੀਆਂ ਲਿਖਤਾਂ ਬੱਚਿਆਂ ਨੂੰ ਪੜ੍ਹਾਈਆਂ ਜਾਂਦੀਆਂ। ਜਿਉਂ-ਜਿਉਂ ਉਹਨਾਂ ਦਾ ਤਜਰਬਾ, ਐਕਸਪੀਰੀਅੰਸ, ਏਜ ਵੱਧਦੀ ਜਾਂਦੀ ਹੈ, ਤਿਉਂ-ਤਿਉਂ ਉਹ ਲਿਖਤਾਂ ਨੂੰ ਹੋਰ ਜ਼ਿਆਦਾ ਹੋਰ ਜ਼ਿਆਦਾ ਉਸ ਲੈਵਲ ਤੇ ਵਧਾਇਆ ਜਾਂਦਾ ਹੈ, ਤਾਂ ਜੋ ਬੱਚਾ ਕੁਝ ਸਿੱਖ ਸਕੇ ਆਪਣੇ ਜੀਵਨ ਨੂੰ। ਤੇ ਇਸ ਦੇ ਨਾਲ ਸਿੱਖਦਾ ਵੀ ਹੈ, ਬਹੁਤ ਕੁਝ ਵਿਹਾਰ ਸੰਸਾਰ ਦਾ ਸਿੱਖ ਜਾਂਦਾ ਹੈ। ਤਾਂ ਗੁਰਮੁਖੋ, ਇਹ ਗੱਲ ਯਾਦ ਰੱਖੋ, ਜਿਹੜਾ ਨਾ ਸਿੱਖਿਆ, ਜਿਹੜਾ ਨਾ ਕੁਝ ਪ੍ਰਾਪਤ ਕਰ ਸਕਿਆ, ਮੇਰੇ ਪਾਤਸ਼ਾਹ ਗੁਰੂ ਅਰਜਨ ਸਾਹਿਬ ਫਰਮਾਉਂਦੇ ਨੇ, ਉਹਨਾਂ ਦਾ ਦੁੱਖ ਕਦੇ ਉਤਰੇਗਾ ਨਹੀਂ, ਤੇ ਇੰਨਾ ਦੁੱਖ ਹੋਵੇਗਾ, ਸੇ ਜਮ ਕੈ ਵਸ ਪੜੀਆਂ, ਸਮਝ ਲਓ ਉਹ ਜਮਾਂ ਦੇ ਵਸ ਪੈ ਜਾਣਗੇ, ਜਮਾਂ ਦੇ ਵਸ ਪੈ ਗਏ ਉਹ ਜੀਵ। ਦੇਖੋ ਕਿੱਡਾ ਵੱਡਾ ਵਚਨ ਗੁਰੂ ਸਾਹਿਬ ਕਹਿ ਰਹੇ ਹਨ। ਜਮ ਕੀ ਨੇ? ਜਦੋਂ ਮਰਨ ਤੋਂ ਬਾਅਦ ਕਿਤੇ ਜਮਾਂ ਨੂੰ ਹੋਏਗਾ, ਉਹ ਵੱਖਰਾ ਗੱਲ ਹੈ। ਅਸਲ ਵਿੱਚ ਜਿਹੜੇ ਜਮ ਨੇ, ਜਿਹਨੇ ਜੀਵਨ ਨੂੰ ਨਹੀਂ ਸਾਧਿਆ, ਉਹ ਕਦੇ ਕਾਮ ਦੇ ਵਿੱਚ ਫਸਿਆ ਹੋਵੇਗਾ, ਕਦੇ ਕ੍ਰੋਧ ਵਿੱਚ ਹੋਵੇਗਾ, ਕਦੇ ਲਾਲਚ ਵਿੱਚ ਹੋਵੇਗਾ, ਕਦੇ ਮੋਹ ਤੇ ਹੰਕਾਰ ਦੇ ਵਿੱਚ ਫਸਿਆ ਰਹਿੰਦਾ ਹੈ ਤੇ ਆਪਣੇ ਇਹਨਾਂ ਵਿਸ਼ਿਆਂ ਦੇ ਕਰਕੇ ਤੜਫਦਾ ਰਹਿੰਦਾ ਹੈ। ਪਰ ਦੂਜੇ ਪਾਸੇ ਜਿਨ੍ਹਾਂ ਨੇ ਆਪਣੇ ਜੀਵਨ ਨੂੰ ਸਾਧਿਆ ਹੋਇਆ ਦੀ ਸੰਗਤ ਵਿੱਚ ਲਾ ਲਿਆ, ਮੇਰੇ ਪਾਤਸ਼ਾਹ ਕਹਿੰਦੇ, ਜਿਨੀ ਰਾਵਿਆ ਪ੍ਰਭ ਆਪਣਾ ਸੇ ਦਿਸਣ ਨਿਤ ਖੜੀਆਂ। ਜਿਨ੍ਹਾਂ ਨੇ ਆਪਣੇ ਮਾਲਕ ਜੀ ਨੂੰ ਰਾਵਿਆ, ਰਾਵਿਆ ਮਾਲਕ ਸੱਚ ਪਰਮਾਤਮਾ, ਸੱਚ ਵੱਲ ਨੂੰ ਹੋ ਗਏ, ਜੀਵਨ ਨੂੰ ਸਾਧਨ ਵੱਲ ਨੂੰ ਚੱਲ ਗਏ, ਸੇ ਦਿਸਣ ਨਿਤ ਖੜੀਆਂ, ਉਹ ਖੜੇ ਐਂ ਦਿਸਦੇ ਹਨ। ਇਹਦਾ ਅਰਥ ਇਦਾਂ ਕਰ ਲਓ, ਜਿਵੇਂ ਕਿਸੇ ਨੂੰ ਕਰਨ ਲਈ ਕੋਈ ਕੰਮ ਦਿੱਤਾ ਹੋਇਆ ਹੋਵੇ ਆਫਿਸ ਦੇ ਵਿੱਚ, ਤੇ ਉਹ ਕੰਮ ਕਈਆਂ ਨੂੰ ਦਿੱਤਾ ਵੀ ਤੁਸੀਂ ਭਾਈ ਇਹ ਜੌਬ, ਇਹ ਕੰਮ ਡਨ ਕਰਨਾ ਹੈ। ਤੇ ਹੁਣ ਜਦੋਂ ਆ ਕੇ ਬੌਸ ਨੇ ਪੁੱਛਿਆ, ਤੇ ਜਿਨ੍ਹਾਂ ਨੇ ਤਾਂ ਆਪਣੀ ਜੌਬ, ਆਪਣਾ ਕੰਮ ਡਨ ਕਰ ਰੱਖਿਆ ਹੈ, ਉਹ ਤਾਂ ਸਾਹਮਣੇ ਖਿੜੇ ਮੁਖ ਨਾਲ ਖੜੇ ਹੁੰਦੇ ਆ ਵੀ ਸਾਨੂੰ ਪੁੱਛੋਗੇ ਅਸੀਂ ਤੁਹਾਨੂੰ ਦੱਸਾਂਗੇ। ਪਰ ਜਿਨ੍ਹਾਂ ਨੇ ਨਹੀਂ ਨਾ ਕੀਤਾ ਹੁੰਦਾ, ਉਹ ਦੂਜੇ ਪਾਸੇ ਕੀ ਹੁੰਦਾ, ਉਹ ਪਿੱਛੇ ਜੇ ਪਿੱਛੇ ਜੇ ਲੁਕਦੇ ਜਾਂਦੇ ਹਨ। ਤਾਂ ਮੇਰੇ ਪਾਤਸ਼ਾਹ ਜੀ ਫਰਮਾਉਂਦੇ ਨੇ, ਜਿਨ੍ਹਾਂ ਨੇ ਸੱਚ ਨੂੰ ਮਾਣਿਆ, ਜਾਣਿਆ, ਇਸ ਗੱਲ ਨੂੰ ਸਮਝ ਲਿਆ ਨਾ, ਸੇ ਦਿਸਣ ਨਿਤ ਖੜੀਆਂ, ਉਹ ਖੜੇ ਦਿਸਦੇ ਆ, ਭਾਵ ਉਜਲੇ ਮੁਖ ਨਾਲ ਦਿਸਦੇ ਹਨ ਵੀ ਹਾਂ ਭਾਈ ਅਸੀਂ ਆਪਣੇ ਇਹ ਕੰਮ ਨੂੰ ਕਰ ਚੁੱਕੇ ਹਾਂ। ਉਹ ਆਨੰਦ ਦੇ ਵਿੱਚ ਦਿਖਾਈ ਦਿੰਦੇ ਹਨ।
ਰਤਨ ਜਵੇਹਰ ਲਾਲ ਹਰ ਕੰਠ ਤਿਨਾ ਜੜੀਆਂ, ਨਾਨਕ ਬਾਂਛੈ ਧੂੜ ਤਿਨ ਪ੍ਰਭ ਸ਼ਰਨੀ ਦਰ ਪੜੀਆਂ।
ਮੰਗਰ ਪ੍ਰਭ ਆਰਾਧਨਾ, ਬਹੁੜ ਨ ਜਨਮੜੀਆਂ।
ਜਿਨ੍ਹਾਂ ਨੇ ਸੱਚ ਨੂੰ ਜਾਣਿਆ ਸਮਝਿਆ ਨਾ, ਰਤਨ ਜਵੇਹਰ ਲਾਲ ਹਰ ਕੰਠ ਤਿੰਨਾ ਜੜੀਆਂ। ਉਹਨਾਂ ਦੇ ਕੰਠ ਵਿੱਚ ਹਰ ਕਹੀਏ ਪ੍ਰਮਾਤਮਾ ਸਭ ਨੂੰ ਹਰਿਆ ਭਰਿਆ ਕਰਨ ਵਾਲਾ, ਸਭ ਨੂੰ ਹਰ ਲੈਣ ਵਾਲਾ, ਜੋ ਪਰਮ ਸੱਚ ਹੈ, ਉਹਨਾਂ ਦੇ ਪਰਮ ਸੱਚ ਦੇ ਦਰਸ਼ਨ ਜੀਵਨ 'ਚ ਹੋਣਗੇ। ਉਹਨਾਂ ਦੇ ਕਰਮਾਂ 'ਚ ਵੀ ਸੱਚ ਹੋਵੇਗਾ, ਉਹਨਾਂ ਦੇ ਵਰਤ ਵਿਹਾਰ 'ਚ ਵੀ ਸੱਚ ਹੋਵੇਗਾ, ਉਹਨਾਂ ਦੇ ਵਿਚਾਰਾਂ 'ਚ ਵੀ ਸੱਚ ਹੋਵੇਗਾ। ਮਾਨੋ ਜਿਸ ਤਰ੍ਹਾਂ ਆਪਣੇ ਸਰੀਰ ਨੂੰ ਸੋਹਣਾ ਲੱਗਣ ਲਈ ਕੋਈ ਰਤਨਾਂ ਵਾਲਾ ਹਾਰ ਗਲ 'ਚ ਪਾ ਲੈਂਦੇ ਆ ਤੇ ਸੋਹਣਾ ਲੱਗਣ ਦੇ ਲਈ, ਇਦਾਂ ਹੀ ਕਹਿੰਦੇ ਉਹਨਾਂ ਦੇ ਕਰਮ ਅਤੇ ਵਿਚਾਰ ਸੋਹਣੇ ਹੋ ਗਏ ਜਿਹੜੇ ਮਾਲਕ ਦੇ ਨਾਲ ਜੁੜ ਜਾਂਦੇ ਹਨ। ਤੇ ਐਸਾ ਜੇ ਵੀ ਕੋਈ ਗੁਰਮੁਖ ਮਿਲ ਜਾਏ, ਸਾਧੇ ਹੋਏ ਜੀਵਨ ਵਾਲਾ ਮਿਲ ਜਾਏ, ਤਾਂ ਪਾਤਸ਼ਾਹ ਫਰਮਾਉਂਦੇ ਹਨ, ਨਾਨਕ ਬਾਂਛੈ ਧੂੜ ਤਿਨ ਪ੍ਰਭ ਸ਼ਰਨੀ ਦਰ ਪੜੀਆਂ। ਜਿਹੜੇ ਪ੍ਰਭੂ ਭਾਵ ਸੱਚ ਦੇ ਸ਼ਰਨ ਵਿੱਚ ਪੈ ਕੇ ਸੱਚਾ ਪਵਿੱਤਰ ਜੀਵਨ ਬਤੀਤ ਕਰ ਰਹੇ ਹੈ, ਅਸੀਂ ਉਹਨਾਂ ਦੀ ਚਰਨ ਸ਼ਰਨ ਵਿੱਚ ਜਾਂਦੇ ਹਾਂ, ਉਹਨਾਂ ਦੀ ਧੂੜ ਮੰਗਦੇ ਹਾਂ, ਉਪਦੇਸ਼ ਮੰਗਦੇ ਹਾਂ ਉਹਨਾਂ ਤੋਂ, ਭਾਈ ਸਾਨੂੰ ਵੀ ਐਸਾ ਉਪਦੇਸ਼ ਦਿਓ। ਮੰਗਰ ਪ੍ਰਭ ਆਰਾਧਨਾ ਬਹੁੜ ਨ ਜਨਮੜੀਆਂ। ਮੰਗਰ ਦੇ ਵਿੱਚ ਗੁਰੂ ਸਾਹਿਬ ਕਹਿੰਦੇ ਜਿਵੇਂ ਮੌਸਮ ਠੰਡਾ ਹੋ ਗਿਆ, ਇਦਾਂ ਹੀ ਜਦੋਂ ਤੂੰ ਮਨ ਵਿੱਚ ਠੰਡ ਵਰਤਾ ਲਈ, ਮਾਲਕ ਨੂੰ ਸੱਚ ਨੂੰ ਅਰਾਧਿਆ, ਆਪਣੇ ਅੰਦਰ ਉਹ ਰੱਬੀ ਗੁਣ ਲੈ ਕੇ ਆ ਗਿਆ, ਬਹੁੜ ਨਾ ਜਨਮੜੀਆਂ, ਵਾਰੀ ਵਾਰੀ ਫਿਰ ਜਨਮ ਮਰਨ ਦਾ ਗੇੜ ਨਹੀਂ ਪੈਂਦਾ, ਉਹ ਮਨੁੱਖ ਆਪਣੇ ਜੀਵਨ ਨੂੰ ਸਫਲਾ ਕਰ ਲੈਂਦਾ ਹੈ।
ਮੰਗਰ ਮਹਾ ਭਲਾ, ਹਰ ਗੁਣ ਅੰਕ ਸਮਾਵੇ। ਗੁਣਵੰਤੀ ਗੁਣ ਰਵੈ, ਮੈਂ ਪਿਰ ਨਿਹਚਲ ਭਾਵੇ।
ਤੋ ਤੁਖਾਰੀ ਰਾਗ ਦੇ ਵਿੱਚ ਜੋ ਬਾਰਾਂ ਮਾਹ ਗੁਰੂ ਨਾਨਕ ਸਾਹਿਬ ਨੇ ਉਚਾਰਨ ਕੀਤਾ, ਉਹਦੇ 'ਚ ਵੀ ਗੁਰੂ ਨਾਨਕ ਸਾਹਿਬ ਜੀ ਇਹੋ ਹੀ ਫਰਮਾ ਰਹੇ ਹਨ, ਮੰਗਰ ਮਹਾ ਭਲਾ ਹਰ ਗੁਣ ਅੰਕ ਸਮਾਵੈ। ਮੰਗਰ ਦਾ ਮਹੀਨਾ ਬੜਾ ਚੰਗਾ ਹੈ। ਵਾਹਿਗੁਰੂ ਜੀ ਦੇ ਰੱਬੀ ਗੁਣ ਜਦੋਂ ਕਿਸੇ ਦੇ ਅੰਗ ਸਮਾਵੈ, ਅੰਦਰ ਸਮਾ ਜਾਂਦੇ ਆ, ਜੀਵਨ ਦਾ ਹਿੱਸਾ ਬਣ ਜਾਂਦੇ ਹਨ, ਤਾਂ ਮੰਗਰ ਦਾ ਮਹੀਨਾ ਚੰਗਾ ਲੱਗਦਾ, ਬਾਹਰ ਵੀ ਠੰਡ ਵਰਤ ਰਹੀ ਹੈ ਤੇ ਮਨ ਵਿੱਚ ਵੀ ਠੰਡ ਵਰਤ ਜਾਂਦੀ ਹੈ। ਗੁਣਵੰਤੀ ਗੁਣ ਰਵੈ ਮੈਂ ਪਿਰ ਨਿਹਚਲ ਭਾਵੈ। ਗੁਣਵੰਤੀ ਜੀਵ ਇਸਤਰੀ ਉਹ ਰੱਬ ਦੇ ਗੁਣ ਗਾਉਂਦੀ ਹੈ ਤੇ ਉਹ ਰੱਬੀ ਗੁਣਾਂ ਮੁਤਾਬਕ ਆਪਣੇ ਜੀਵਨ ਨੂੰ ਚਲਾਉਂਦੀ ਹੈ ਤੇ ਉਹ ਕਹਿੰਦੀ ਹੈ ਮੈਨੂੰ ਮੇਰਾ ਮਾਲਕ ਚੰਗਾ ਲੱਗ ਰਿਹਾ ਹੈ।
ਨਿਹਚਲ ਚਤੁਰ ਸੁਜਾਨ ਵਿਧਾਤਾ, ਚੰਚਲ ਜਗਤ ਸਭਾਇਆ। ਗਿਆਨ ਧਿਆਨ ਗੁਣ ਅੰਕ ਸਮਾਣੀ, ਪ੍ਰਭ ਭਾਣੇ ਤਾਂ ਪਾਇਆ।
ਜਗਤ ਜਿਹੜਾ ਹੈ ਨਿਹਚਲ ਚਤੁਰ ਸੁਜਾਨ ਵਿਧਾਤਾ ਚੰਚਲ ਜਗਤ ਸੋ। ਜਗਤ ਚੰਚਲ ਹੈ, ਚਲਾਇਮਾਨ ਹੈ, ਜੋ ਮਾਲਕ ਹੈ ਉਹ ਨਿਹਚਲ ਹੈ, ਉਹ ਚਲਾਇਮਾਨ ਨਹੀਂ ਹੈ। ਮਨੁੱਖ ਦੇ ਜਿਸ ਜਗਤ ਵਿੱਚ ਵਿਚਰ ਰਿਹਾ ਸਰੀਰ ਆ ਸੰਸਾਰ, ਇਹ ਚਲਾਇਮਾਨ ਹੈ, ਚੰਚਲ ਹੈ ਦੁਨੀਆ ਤੇ ਜਿਹੜਾ ਸੱਚ ਹੈ ਉਹ ਟਿਕਿਆ ਹੋਇਆ ਹੈ, ਸਦੀਵ ਹੈ।
ਅਵਚਲ ਨਗਰ ਗੋਬਿੰਦ ਗੁਰੂ ਕਾ, ਅਬਚਲ ਹੈ ਉਹ, ਉੱਥੇ ਚਲਾਇਮਾਨਤਾ ਨਹੀਂ ਹੈ। ਸੰਸਾਰ ਰੂਪ ਬਦਲਦਾ ਜਾਂਦਾ ਹੈ। ਜਿਹਨੂੰ ਸਮਝ ਪੈ ਗਈ ਹੈ, ਉਹ ਦੋਵਾਂ 'ਚ ਬੈਲੈਂਸ ਕਰ ਲੈਂਦਾ ਹੈ। ਉਹ ਨਿਰੰਕਾਰ ਜੋ ਸਚਾਈ ਹੈ, ਜੋ ਕਦੇ ਵੀ ਨਹੀਂ ਬਦਲਦਾ, ਉਹਦੇ ਨਾਲ ਵੀ ਸਾਂਝ ਪਾ ਜਾਂਦਾ ਹੈ। ਜੋ ਇਹ ਚੰਚਲ ਭੱਜਣ ਦੌੜਨ ਵਾਲਾ, ਰੂਪ ਬਦਲਣ ਵਾਲਾ ਸੰਸਾਰ ਮਾਇਆ, ਉਹ ਇਹਨੂੰ ਕਿਵੇਂ ਵਰਤਣਾ, ਇਹਦੀ ਵੀ ਜਾਂਚ ਲੈ ਲੈਂਦਾ ਤੇ ਦੋਵੇਂ ਪਾਸੇ ਉਹ ਆਨੰਦ ਮਾਣਦਾ ਹੈ। ਤੇ ਐਸਾ ਜਿਹੜਾ ਜੀਵ ਹੁੰਦਾ ਹੈ, ਗਿਆਨ ਧਿਆਨ ਗੁਣ ਅੰਕ ਸਮਾਣੇ ਪ੍ਰਭ ਭਾਣੇ ਤਾ ਪਾਇਆ। ਉਹ ਗਿਆਨ ਅਤੇ ਧਿਆਨ ਰੱਬੀ ਗੁਣਾਂ ਨੂੰ ਆਪਣੇ।